ਜੇਲ੍ਹਾਂ ਥਾਣੇ। ਕੀ ਕਰਨਗੇ ਜੇਲ੍ਹਾਂ ਥਾਣੇ? ਲੋਕਾਂ ਦਾ ਏਕਾ ਜਿੰਦਾਬਾਦ। ਮੰਗ ਮੰਗ ਕੇ ਵੇਖ ਲਿਆ। ਸਾਡੇ ਪੰਜਾਬ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਸੋ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਪਣੇ ਬਹੁਤ ਹੀ ਸਤਿਕਾਰਯੋਗ
ਜੁਝਾਰੂ ਕਿਸਾਨ ਦੋਸਤੋ, ਅਸੀਂ ਬਹੁਤ ਦੁਖਦਾਈ ਸਮੇਂ ਦੇ ਵਿੱਚ ਦੀ ਗੁਜ਼ਰ ਰਹੇ ਹਾਂ ਕਿ ਸਾਡਾ ਇੱਕ ਨੌਜਵਾਨ ਚੜ੍ਹਦੀ ਉਮਰੇ ਇਸ ਜ਼ਾਲਮ ਸਰਕਾਰ ਦੀ ਇਹਨਾਂ ਨੀਤੀਆਂ ਦਾ ਸ਼ਿਕਾਰ ਹੋਇਆ ਹੈ ਔਰ ਉਹਨੇ ਸ਼ਹਾਦਤ ਦਾ ਜਾਮ ਪੀਤਾ ਹੈ। ਇਸ ਲਈ ਅਸੀਂ ਸਾਰੇ ਬਹੁਤ ਜ਼ਿਆਦਾ ਗਮਗੀਨ ਮਾਹੌਲ ਦੇ ਵਿੱਚ ਆ, ਕਿਉਂਕਿ ਉਹਨਾਂ ਦਾ ਇੰਨੀਆਂ ਨਿਕੰਮੀਆਂ ਸਰਕਾਰਾਂ ਹੋ ਗਈਆਂ ਕਿ ਇਨਸਾਫ ਦੇਣ ਤੱਕ ਉਹਨਾਂ ਨੇ ਸ਼ਾਇਦ ਇਹ ਸੋਚ ਲਿਆ ਹੋਣਾ ਕਿ ਅਸੀਂ ਅਨਾਉਂਸਮੈਂਟ ਕਰ ਦਿੰਨੇ ਆ ਕਿ ਅਸੀਂ ਇਹਨੂੰ 1 ਕਰੋੜ ਰੁਪਏ ਦੀ ਆਰਥਿਕ ਮਦਦ ਦੇਵਾਂਗੇ, ਅਸੀਂ ਉਸ ਬੇਟੀ ਨੂੰ, ਉਹਦੀ ਸਿਸਟਰ ਨੂੰ ਨੌਕਰੀ ਦੇਵਾਂਗੇ। ਸ਼ਾਇਦ ਇੰਨੀ ਗੱਲ ਨਾਲ ਮਸਲਾ ਹੱਲ ਹੋ ਜਾਏ, ਲੇਕਿਨ ਸੋਚ ਇਹ ਹੈ ਕਿ ਜਿਹੜਾ ਸ਼ਹੀਦ ਕੀਤਾ ਗਿਆ ਹੈ, ਉਹਦੇ ਪ੍ਰਤੀ ਕੀ ਕਰਦੇ ਹੋ, ਕਾਰਵਾਈ ਕੀ ਕਰਦੇ ਹੋ? ਲੋੜ ਕਾਰਵਾਈ ਦੀ ਹੈ, ਜਿਹਦੇ ਤੋਂ ਸਾਡੀ ਸਰਕਾਰ ਹਜੇ ਮੂੰਹ ਬੰਦ ਕਰੀ ਬੈਠੀ ਹੈ। ਲੇਕਿਨ ਇਹ ਜ਼ਰੂਰ ਹੈ ਕਿ ਸਰਕਾਰ ਨੂੰ ਭੁਲੇਖਾ ਹੈ ਕਿ ਸ਼ਾਇਦ 2 ਦਿਨ ਲੰਘ ਜਾਣਗੇ, 4 ਦਿਨ ਲੰਘ ਜਾਣਗੇ, 10 ਦਿਨ ਲੰਘ ਜਾਣਗੇ, ਇਹ ਸ਼ਾਇਦ ਮਸਲਾ ਠੰਡਾ ਪੈ ਜੇ। ਪਰ ਉਹਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਅਜਿਹੇ ਮਸਲੇ ਕਦੇ ਠੰਡੇ ਨਹੀਂ ਪੈਂਦੇ ਹੁੰਦੇ। ਇਹ ਮਸਲਾ ਇਸ ਤੋਂ ਵੱਡਾ ਤੂਫਾਨ ਬਣ ਸਕਦਾ ਹੈ। ਸਰਕਾਰ ਨੂੰ ਇਹ ਤੇ ਸੋਚਣ ਦੀ ਲੋੜ ਹੈ, ਤੁਰੰਤ ਸੋਚੇ ਔਰ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ ਜਿਨ੍ਹਾਂ ਲੋਕਾਂ ਨੇ ਸਾਡੇ ਨੌਜਵਾਨ ਨੂੰ ਗੋਲੀ ਮਾਰੀ ਹੈ। ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ ਜਿਹੜੇ ਸਾਡੇ ਇਸ ਖੇਮੇ ਦੇ ਵਿੱਚ ਆ ਕੇ, ਸਾਡੇ ਧਰਨੇ ਜਗ੍ਹਾ ਤੇ ਆ ਕੇ ਸਾਡੇ ਨੌਜਵਾਨਾਂ ਨੂੰ ਚੁੱਕ ਕੇ ਲੈ ਕੇ ਗਏ ਨੇ। ਉਹਨਾਂ ਦੇ ਖਿਲਾਫ ਕਾਰਵਾਈ ਹੋਵੇ। ਜਿਨ੍ਹਾਂ ਨੇ ਸਾਡੇ ਇੱਥੇ ਖੜੇ ਵਹੀਕਲਾਂ ਦੀ ਤੋੜ ਭੰਨ ਕੀਤੀ ਹੈ, ਇਹ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਬਣਦੀ ਹੈ ਸਾਨੂੰ ਪ੍ਰੋਟੈਕਟ ਕਰਨਾ ਪੰਜਾਬ ਗਵਰਨਮੈਂਟ ਦੀ ਜ਼ਿੰਮੇਵਾਰੀ ਹੈ। ਆਹ ਪੁਲਿਸ ਕਾਹਦੇ ਲਈ ਲਾਈ ਹੈ ਇੱਥੇ? ਜਿਸ ਵੇਲੇ ਸਾਰਾ ਕੁਝ ਹੋ ਰਿਹਾ ਸੀ, ਉਸ ਵੇਲੇ ਜੇ ਅਸੀਂ ਸਾਡੇ ਨੌਜਵਾਨ ਜਾਂ ਅਸੀਂ ਕਿਤੇ ਕਿਸੇ ਤਰ੍ਹਾਂ ਦੀ ਮਾੜੀ ਮੋਟੀ ਐਕਸ਼ਨ ਹੁੰਦਾ ਹੈ, ਤਾਂ ਫਟਾਫਟ ਮੋਬਾਈਲ ਕੱਢ ਕੇ ਖੜ ਜਾਂਦੇ ਨੇ ਕਿ ਇੱਕ ਇੱਕ ਗੱਲ ਨੂੰ ਅਸੀਂ ਰਿਕਾਰਡ ਕਰਨਾ ਹੈ। ਲੇਕਿਨ ਉਸ ਵੇਲੇ ਰਿਕਾਰਡ ਕਰਨ ਵਾਲੇ ਲੋਕ ਕਿੱਧਰ ਗਏ ਸੀ? ਸੋ ਮੇਰੀ ਬੇਨਤੀ ਹੈ ਕਿ ਇਹਨਾਂ ਸਰਕਾਰਾਂ ਦੀਆਂ ਨਿਕੰਮੀਆਂ ਨੀਤੀਆਂ ਕਰਕੇ ਸਾਡੇ ਨੌਜਵਾਨ ਦਾ ਹਜੇ ਅੰਤਮ ਸੰਸਕਾਰ ਨਹੀਂ ਹੋ ਸਕਿਆ। ਇਸ ਲਈ ਅਸੀਂ ਸਾਰੇ, ਇੱਕ ਪਾਸੇ ਸਾਡਾ ਨੌਜਵਾਨ ਪਿਆ ਹੈ, ਫੈਸਲਾ ਲਿਆ ਕਿ ਆਪਾਂ ਗਮਗੀਨ ਮਾਹੌਲ 'ਚ ਹਾਂ। ਸਾਡਾ ਪੁੱਤ ਹੈ ਉਹ, ਅੱਜ ਬਾਪ ਦਾ, ਉਸ ਬਾਪ ਦਾ ਪੁੱਤ ਨਹੀਂ ਰਿਹਾ, ਅੱਜ ਸਮੁੱਚੀ ਕਿਸਾਨ ਜਮਾਤ ਦਾ ਪੁੱਤ ਹੋ ਗਿਆ ਉਹ। ਤੇ ਸਾਡਾ ਬੱਚਾ ਹੈ, ਸਾਡਾ ਬੱਚਾ ਗਿਆ ਹੈ। ਉਹਦੇ ਲਈ ਆਪਾਂ ਸਾਰੇ ਦੁੱਖ ਦੇ ਮਾਹੌਲ ਦੇ ਵਿੱਚ ਦੀ ਵਿਚਰਦਿਆਂ ਹੋਇਆਂ ਨਾਲ ਦੀ ਨਾਲ ਸਰਕਾਰਾਂ ਦੀਆਂ ਨੀਤੀਆਂ ਦਾ ਟਾਕਰਾ ਕਰਨ ਦਾ ਵੀ ਯਤਨ ਕਰ ਰਹੇ ਹਾਂ। ਅੱਜ ਦਾ ਦਿਨ ਕਿਉਂ ਰੱਖਿਆ WTO ਤੇ? ਕਿਉਂਕਿ ਪਿਆਰੇ ਮਿੱਤਰੋ, ਕੱਲ ਨੂੰ WTO ਦੀ ਮੀਟਿੰਗ ਹੋ ਰਹੀ ਹੈ। ਮੀਟਿੰਗ ਦੇ ਵਿੱਚ ਪਤਾ ਨਹੀਂ ਕੀ ਕੀ ਫੈਸਲੇ ਲਏ ਜਾਣੇ ਨੇ। ਉਹਦੇ ਲਈ ਸਰਕਾਰ, ਅੱਜ ਸਰਕਾਰ ਦੀਆਂ ਅੱਖਾਂ, ਸਰਕਾਰ ਦੇ ਕੰਨ ਇੱਥੇ ਨੇ, ਸੁਣ ਰਹੇ ਨੇ ਕਿ ਲੋਕ ਕੀ ਚਾਹ ਰਹੇ ਨੇ, ਲੋਕ ਕੀ ਮੰਗ ਕਰਦੇ ਨੇ। ਜਿਹੜੀ ਗੱਲ ਜੇ WTO ਦੀ ਕਰੀਏ, ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਗੱਲ ਰੱਖੀ ਹੋਏਗੀ, ਪਾਂਧੀ ਸਾਹਿਬ ਬੋਲ ਕੇ ਗਏ ਨੇ। ਮੇਰੇ ਦੋਸਤੋ, ਮੋਟੀਆਂ-ਮੋਟੀਆਂ ਗੱਲਾਂ, ਕਿਉਂਕਿ ਜਿਵੇਂ ਦੱਸਿਆ ਕਿ ਸਮਾਂ ਵੀ ਥੋੜਾ ਹੈ, ਲੇਕਿਨ ਨੋਟ ਕਰਨ ਵਾਲੀਆਂ ਗੱਲਾਂ ਨੇ ਜਿਹੜੀਆਂ, ਉਹ ਇਹ ਹੈ ਕਿ ਇੱਕ ਤਾਂ ਸਭ ਤੋਂ ਪਹਿਲਾਂ ਇਹ ਜਾਣਨਾ ਬਹੁਤ ਜ਼ਰੂਰੀ ਹੈ ਕਿ WTO ਦੇ ਵਿੱਚ ਸਾਡੇ ਪ੍ਰਤੀ ਮਾੜਾ ਕੀ ਆ। ਜਿੰਨੀ ਤਾਂ ਦੇਰ ਤੱਕ ਉਹਦੇ ਮਾੜੇ ਪੱਖਾਂ ਨੂੰ ਨਹੀਂ ਸਮਝਦੇ, ਓਨੀ ਦੇਰ ਤੱਕ ਅਸੀਂ ਉਹਦੇ ਖਿਲਾਫ ਲੜਨ ਦੇ ਲਈ ਤਿਆਰ ਨਹੀਂ ਹੁੰਦੇ। ਇਹ WTO ਜਦੋਂ ਆ ਰਿਹਾ ਸੀ, ਜਦੋਂ ਇਹਦੇ ਤੇ ਸਾਈਨ ਹੋ ਰਹੇ ਸੀ, ਅਸੀਂ ਉਦੋਂ ਵੀ ਰੌਲਾ ਪਾਉਂਦੇ ਰਹੇ ਹਾਂ ਕਿ ਲੋਕੋ ਬਾਹਰ ਨਿਕਲੋ, ਬਹੁਤ ਮਾੜੇ ਸਮਝੌਤੇ ਹੋਣ ਲੱਗੇ ਨੇ, ਮਾੜੇ ਸਮਝੌਤਿਆਂ ਤੇ ਸਾਈਨ ਹੋਣ ਲੱਗੇ ਨੇ। ਲੇਕਿਨ ਉਦੋਂ ਸਾਡੀ ਜਮਾਤ ਜ਼ਿਆਦਾ ਅਨਪੜ੍ਹਤਾ ਦੇ ਘੇਰੇ 'ਚ ਸੀ, ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ। ਅਗਰ ਉਦੋਂ ਤਕੜੇ ਹੋ ਕੇ ਰੋਕ ਲੈਂਦੇ ਕਿ ਨਹੀਂ ਸਾਈਨ ਕਰਨ ਦੇਣੇ ਅਸੀਂ, ਤਾਂ ਮੇਰਾ ਖਿਆਲ ਹੈ ਸ਼ਾਇਦ ਸਾਨੂੰ ਆਹ ਦਿਨ ਨਾ ਦੇਖਣੇ ਪੈਂਦੇ। ਹੁਣ ਇਹਦੇ ਰਿਜ਼ਲਟ ਕੀ ਮਿਲ ਰਹੇ ਨੇ, ਰਿਜ਼ਲਟ ਭੁਗਤ ਕੀ ਰਹੇ ਆ, ਇਹ ਨੋਟ ਕਰਨ ਵਾਲੀ ਗੱਲ ਹੈ। WTO 'ਚ ਹੈ ਕੀ ਚੀਜ਼, WTO ਦਾ ਨਾਂ ਕਿਦੋਂ ਪਿਆ? ਸਭ ਤੋਂ ਪਹਿਲਾਂ ਭਰਾਵੋ, ਜਿਵੇਂ ਪਾਂਧੀ ਸਾਹਿਬ ਗੱਲ ਦੱਸ ਕੇ ਗਏ ਨੇ, ਇਹਦਾ ਨਾਂ WTO ਨਹੀਂ ਸੀ, ਇਹਦਾ ਨਾਂ ਸੀ ਗੈਟ, GATT, ਇਹਦਾ ਨਾਂ ਸੀ। ਪਾਂਧੀ ਸਾਹਿਬ ਗੱਲ ਕਰਕੇ ਗਏ ਨੇ ਕਿ 1994 'ਚ ਸਾਈਨ ਹੋਇਆ। ਜੇਕਰ ਇਹਦੀ ਥੋੜੀ ਜਿਹੀ ਬੈਕਗ੍ਰਾਉਂਡ ਬੰਨੀ ਨਿਗਾਹ ਮਾਰੋਗੇ ਤਾਂ ਪਿਆਰਿਓ, 1994 ਤੋਂ ਵੀ ਪਹਿਲਾਂ 1948 ਦੇ ਵਿੱਚ ਇਹ ਸਾਈਨ ਹੋ ਗਿਆ ਸੀ। 1948 'ਚ ਉਸ ਵੇਲੇ ਕੇਵਲ 23 ਮੁਲਕ ਇਹਦਾ ਹਿੱਸਾ ਸੀ, ਜਿਹਦੇ 'ਚ ਆਪਾਂ ਵੀ ਸੀ, ਭਾਰਤ ਵੀ ਸੀ। ਉਦੋਂ ਕਿਉਂ ਬਣਿਆ ਸੀ ਇਹ? ਜਦੋਂ ਸੈਕੰਡ ਵਰਲਡ ਵਾਰ, ਧਿਆਨ ਰੱਖਿਓ ਸਾਰੇ ਹੁਣ ਮੇਰੇ ਮਿੱਤਰ, ਨੋਟ ਕਰ ਲਿਓ ਗੱਲਾਂ, ਜਦੋਂ ਸੈਕੰਡ ਵਰਲਡ ਵਾਰ ਲੱਗ ਕੇ ਹਟਿਆ, ਲੜਾਈ ਲੜ ਕੇ ਹਟਿਆ ਵਰਲਡ, ਉਸ ਵੇਲੇ ਵੱਡਾ ਨੁਕਸਾਨ ਹੋਇਆ ਤੇ ਕੋਈ ਇੱਕ ਦੂਜੇ ਵੱਲ ਸਿੱਧੇ ਮੂੰਹ ਝਾਕਦਾ ਨਹੀਂ ਸੀ। ਉਸ ਵੇਲੇ ਦੁਨੀਆ ਨੂੰ ਲੋੜ ਲੱਗੀ ਕਿ ਵਪਾਰ ਨੂੰ ਦੁਬਾਰਾ ਸਥਾਪਿਤ ਕਿਵੇਂ ਕੀਤਾ ਜਾ ਸਕਦਾ ਹੈ। ਉਦੋਂ ਇਹ ਸੰਸਥਾ ਸਾਹਮਣੇ ਆਈ ਸੀ, ਇਹ ਸੰਸਥਾ ਬਣਾਈ ਸੀ। 23 ਮੁਲਕਾਂ ਨੇ ਇਕੱਠੇ ਹੋ ਕੇ ਬਣੀ ਸੀ ਔਰ ਇਸ ਪਰਪਜ਼ ਲਈ ਬਣੀ ਸੀ ਕਿ ਦੁਬਾਰਾ ਇਹਨਾਂ ਬੈਰੀਗੇਟਾਂ ਦੇ ਕਰਕੇ, ਇਹਨਾਂ ਟੈਕਸਾਂ ਦੇ ਕਰਕੇ ਕਿਸੇ ਤਰ੍ਹਾਂ ਦੀ ਕੋਈ ਲੜਾਈ ਝਗੜਾ ਦੁਬਾਰਾ ਨਾ ਹੋਵੇ। ਬਹੁਤ ਵੱਡਾ ਨੁਕਸਾਨ ਝੱਲ ਚੁੱਕੇ ਆ, ਇਹਦੇ ਲਈ ਬਣਿਆ ਸੀ। ਲੇਕਿਨ ਸਮੇਂ ਦੀ ਚਾਲ ਬਦਲੀ ਮਿੱਤਰੋ, ਇਹ ਬਦਲਦੀ ਆਈ ਹੈ ਤੇ ਬਦਲੇਗੀ, ਹਰ ਵਾਰ ਬਦਲਦੀ। ਆਪਣੀ ਆਮ ਕਹਾਵਤ ਹੈ ਪਿੰਡਾਂ 'ਚ ਬੈਠੇ ਲੋਕਾਂ ਦੀ ਕਿ 12 ਸਾਲ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਹੈ। ਇਹ ਕਿਉਂ ਬਣੀ ਹੈ? ਕਿਉਂਕਿ ਜਿਹੜਾ ਅਰਥ ਦਾ ਸਿਸਟਮ ਹੈ, ਜਿਹੜਾ ਪੈਸੇ ਦਾ ਸਿਸਟਮ ਹੈ, ਇਹਦਾ ਇੱਕ ਇੱਕ ਚੱਕਰ ਹੁੰਦਾ ਹੈ, ਉਹ 30, 35 ਤੋਂ ਲੈ ਕੇ 40 ਸਾਲ ਦੇ ਵਿੱਚ ਵਿੱਚ ਇਹ ਘੁੰਮਦਾ ਹੈ। ਜਿਹੜੇ ਬੰਦੇ ਅੱਜ 40 ਸਾਲ ਪਹਿਲਾਂ, ਅੱਜ ਤੋਂ 40 ਸਾਲ ਪਹਿਲਾਂ ਅਮੀਰ ਸੀ, ਉਹ ਅੱਜ ਪਿੱਛੇ ਹਟ ਗਏ। ਜਿਹੜੇ ਉਦੋਂ ਗਰੀਬ ਸੀ, ਉਹ ਅੱਜ ਤੁਹਾਨੂੰ ਸਮਾਜ ਦੇ ਵਿੱਚ ਵੀ ਨਜ਼ਰ ਆਉਂਦੇ ਹੋਣਗੇ, ਉਹਨਾਂ ਦੀ ਆਰਥਿਕਤਾ ਸੁਧਰੀ ਨਜ਼ਰ ਆਏਗੀ। ਇਹ ਅਰਥ ਦਾ ਸਿਸਟਮ ਹੈ। ਉਸ ਸਿਸਟਮ ਦੇ ਮੁਤਾਬਕ ਜਦੋਂ ਯੂਰਪੀਅਨ ਕੰਟਰੀਆਂ ਦੇ ਵਿੱਚ, ਉਹ ਵੱਡੇ ਮੁਲਕਾਂ ਦੇ ਵਿੱਚ ਅਰਥ ਦਾ ਚੱਕਰ ਘੁੰਮਿਆ, ਮੰਦੀ ਆਈ, ਉਸ ਮੰਦੀ ਨੇ ਸਾਰੇ ਪੁਆੜਿਆਂ ਦੀ ਜੜ ਉਹ ਮੰਦੀ ਹੈ। ਉਸ ਮੰਦੀ ਦੇ ਦੌਰਾਨ ਫੈਸਲਾ ਲਿਆ ਗਿਆ ਕੁਝ ਮੁਲਕਾਂ ਵੱਲੋਂ ਕੀ ਲਿਆ ਗਿਆ ਕਿ ਆਹ ਜਿਹੜਾ ਗੈਟ ਹੈ, ਜਿਹੜਾ ਸਾਡਾ ਸਮਝੌਤਾ ਹੈ, ਇਹਦੇ ਵਿੱਚ ਕੁਝ ਤਬਦੀਲੀਆਂ ਕੀਤੀਆਂ ਜਾਣ, ਜਿਹਦੇ ਨਾਲ ਜਿਹੜਾ ਸਾਡਾ ਸਰਪਲਸ ਮਾਲ ਹੈ, ਸਾਡਾ ਵਾਧੂ ਪਿਆ ਮਾਲ ਹੈ, ਅਸੀਂ ਉਹਨਾਂ ਮੁਲਕਾਂ ਦੇ ਵਿੱਚ ਸਿੱਟ ਸਕੀਏ। ਇਹ ਇਸ ਚਾਲ ਚੋਂ ਬਣਿਆ ਸੀ। ਔਰ ਇਹਦੇ ਵਿੱਚ ਫਿਰ ਜਿਹੜੀਆਂ ਸਿਧਾਂਤਕ ਤੌਰ ਦੇ ਉੱਤੇ ਸੋਧਾਂ ਕੀਤੀਆਂ ਗਈਆਂ, ਉਹ ਕੀ ਕੀਤੀਆਂ ਗਈਆਂ, ਨੋਟ ਕਰਨ ਵਾਲੀ ਗੱਲ ਮਿੱਤਰੋ ਇਹ ਆ। ਉਹਦੇ 'ਚ ਕੀ ਕਿਹਾ ਕਿ ਜਿਹੜੀ ਐਗਰੀਕਲਚਰ ਆ, ਜਿਹੜੇ ਤੁਸੀਂ ਖੇਤੀ ਕਰਦੇ ਹੋ, ਨੋਟ ਕਰੋ ਸਾਡੇ ਲਈ ਮਾੜਾ ਕੀ ਆ ਉਹਦੇ 'ਚ। ਉਹਦੇ 'ਚ ਕਿਹਾ ਗਿਆ ਹੈ ਕਿ ਆਹ ਜਿਹੜੀ ਛੋਟੀ ਖੇਤੀ ਹੈ ਠੀਕ ਨਹੀਂ ਹੈ, ਇਹਨੂੰ ਵੱਡੇ ਪੱਧਰ ਦੇ ਉੱਤੇ ਵੱਡੀ ਖੇਤੀ ਕਰਨ ਦੀ ਲੋੜ ਹੈ। ਇੱਥੇ 10-10 ਹਜ਼ਾਰ, 15-15 ਹਜ਼ਾਰ, 40-40, 50-50 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨ ਦੀ ਲੋੜ ਹੈ। ਇਹ ਪਾਲਿਸੀ ਹੈ WTO ਦੀ, ਇਹ ਪਾਲਿਸੀ ਹੈ ਗੈਟ ਦੀ। ਫਿਰ ਉਹਦੇ 'ਚ ਕੀ ਆਇਆ? ਉਹਦੇ 'ਚ ਇਹ ਆਇਆ ਕਿ ਆਹ ਜਿਹੜੇ ਡਿਵੈਲਪਿੰਗ ਕੰਟਰੀ ਨੇ, ਯਾਨੀ ਜਿਹੜਾ ਕਹਿਣ ਤੋਂ ਭਾਵ ਵਿਕਾਸਸ਼ੀਲ ਮੁਲਕ ਨੇ, ਜਿਵੇਂ ਆਪਾਂ ਉਹਨਾਂ ਮੁਲਕਾਂ 'ਚ ਆਉਣੇ ਆ, ਇਹ ਮੁਲਕਾਂ ਦੇ ਉੱਤੇ ਕੁਝ ਬੰਦਸ਼ਾਂ ਲੱਗੀਆਂ। ਕੀ ਲੱਗੀਆਂ? ਕਿ ਇਹ ਲੋਕ ਆਪਦੇ ਕਿਸਾਨਾਂ ਨੂੰ MSP ਨਹੀਂ ਦੇਣਗੇ, ਬੰਦ ਕਰਨਗੇ, ਸਾਡੇ ਲਈ ਮਾਰੂ ਹੈ। ਇਹ ਵੀ ਕਿਹਾ ਕਿ ਕਿਸੇ ਤਰ੍ਹਾਂ ਦੀ ਸਬਸਿਡੀ ਆਪਣੇ ਲੋਕਾਂ ਨੂੰ ਨਹੀਂ ਦੇਣਗੇ। ਇਹਦੇ ਵਿੱਚੋਂ ਸਾਰਾ ਕੁਝ ਗੇਮ ਚੱਲ ਰਹੀ ਹੈ। ਇਦੂੰ ਗਾਹਾਂ ਬੜੀ ਖਤਰਨਾਕ ਗੱਲ ਜਿਹੜੀ ਕਹੀ ਗਈ, ਹੁਣ ਨੋਟ ਕਰਿਓ, ਤੁਹਾਡੇ ਨਾਲ ਰੋਜ਼ ਵਾਪਰ ਰਹੀ ਹੈ ਗੱਲ ਇਹ, ਲੇਕਿਨ ਸਾਨੂੰ ਦਿਖਦੀ ਨਹੀਂ। ਉਹ ਕੀ ਕਿਹਾ ਕਿ 8.5% ਭਾਰਤ ਦੇ ਲੋਕ ਜਿੰਨਾ ਅਨਾਜ ਖਾਂਦੇ ਨੇ, ਜਿੰਨੀਆਂ ਦਾਲਾਂ ਖਾਂਦੇ ਨੇ, ਜਿੰਨਾ ਤੇਲ ਬੀਜ ਇਸਤੇਮਾਲ ਕਰਦੇ ਨੇ, ਉਹਦਾ 8.5% ਬਾਹਰਲੇ ਮੁਲਕਾਂ ਤੋਂ ਮੰਗਾਉਣਾ ਹੀ ਪਏਗਾ, ਭਾਵੇਂ ਹਿੰਦੁਸਤਾਨ ਦੇ ਵਿੱਚ ਆਪਣਾ ਜਿੰਨਾ ਮਰਜ਼ੀ ਸਰਪਲਸ ਕਿਉਂ ਨਾ ਪਿਆ ਹੋਵੇ, ਇਹ ਮੰਗਾਉਣਾ ਪਏਗਾ। ਹੁਣ ਉਹਦੀ ਨੀਤੀ ਤੁਹਾਡੇ ਤੇ ਕਿੱਥੇ ਕਿੱਥੇ ਲਾਗੂ ਹੁੰਦੀ ਹੈ, ਉਹ ਨੋਟ ਕਰਿਓ। ਤੁਸੀਂ ਦੇਖਿਆ ਹੋਵੇਗਾ ਸੰਨ 2000 ਦੀ ਐਗਰੀਕਲਚਰ ਪਾਲਿਸੀ, ਨੌਜਵਾਨੋ ਜਿਹੜੇ ਪੜ੍ਹੇ ਲਿਖੇ ਹੋ, ਫਰੋਲਿਓ ਜਾ ਕੇ ਆਪਣੇ ਨੈੱਟਾਂ ਦੇ ਉੱਤੋਂ, ਨੈੱਟ ਤੋਂ, ਮੋਬਾਈਲ ਤੋਂ, ਸੰਨ 2000 ਦੀ ਐਗਰੀਕਲਚਰ ਪਾਲਿਸੀ, ਉਹਦੇ 'ਚ ਸਪਸ਼ਟ ਕਿਹਾ ਗਿਆ ਕਿ ਇੱਥੇ 15-15, 18-18, 20-20 ਹਜ਼ਾਰ ਏਕੜ ਦੇ ਫਾਰਮ ਤਿਆਰ ਕੀਤੇ ਜਾਣੇ ਆ। ਇਹਦਾ ਮਤਲਬ ਸਾਡੀ ਸਰਕਾਰ ਉਹਦੇ ਤੇ ਵਰਕ ਕਰ ਰਹੀ ਹੈ। ਹੁਣ ਇਹਦੇ ਤੇ ਜਿਹੜਾ ਇਹ ਸਾਰਾ ਨਵਾਂ ਨਵਾਂ ਦਸਤਾਵੇਜ਼ ਆਇਆ, ਤਿਆਰ ਹੋ ਕੇ ਆਇਆ, ਇਹ 86 ਚ ਆ ਗਿਆ ਸੀ ਭਾਰਤ ਦੇ ਕੋਲੇ, 86 ਚ। ਨੋਟ ਕਰਿਓ ਗੱਲ, ਜਦੋਂ 86 ਚ ਆਇਆ, 86 ਤੋਂ ਲੈ ਕੇ 94 ਤੱਕ ਇਹਦੇ ਤੇ ਸਾਈਨ ਨਹੀਂ ਹੋਏ।
ਅੜਿਆ ਰਿਹਾ ਕੰਮ। ਇੱਕ ਬਹੁਤ ਕਾਬਲ ਅਧਿਕਾਰੀ ਸੀ ਉਸ ਵੇਲੇ, ਐਸਪੀ ਸ਼ੁਕਲਾ ਨਾਂ ਸੀ ਉਹਦਾ। ਉਹਨੇ ਲੱਤ ਅੜਾਈ, ਉਹਨੇ ਕਿਹਾ ਨਾ, ਇਹ ਭਾਰਤ ਲਈ ਬਹੁਤ ਖਤਰਨਾਕ ਹੈ, ਇਹ ਨਹੀਂ ਸਾਈਨ ਹੋਣਾ ਚਾਹੀਦਾ। ਔਰ ਉਹਦੀ ਸੁਜੈਸ਼ਨ ਦੇ ਉੱਤੇ ਇੱਕ ਕਮੇਟੀ ਬਣੀ ਜਿਹਦਾ ਚੇਅਰਮੈਨ ਇੰਦਰ ਕੁਮਾਰ ਗੁਜਰਾਲ ਬਣਿਆ। ਇੰਦਰ ਕੁਮਾਰ ਗੁਜਰਾਲ ਦੀ ਚੇਅਰਮੈਨਸ਼ਿਪ ਦੇ ਥੱਲੇ ਕਮੇਟੀ ਨੇ ਰਿਪੋਰਟ ਦਿੱਤੀ ਕਿ ਭਾਰਤ ਨੂੰ ਉਹਦੇ ਮੈਂਬਰ ਨਹੀਂ ਬਣਨਾ ਚਾਹੀਦਾ। ਤੇ ਜਦੋਂ ਕਮੇਟੀ ਦੀ ਰਿਪੋਰਟ ਆ ਗਈ ਹੈ, ਫਿਰ ਉਹਦੇ ਮੈਂਬਰ ਬਣਨ ਦੀ ਕੀ ਲੋੜ ਸੀ? ਤਾਂ ਫਿਰ ਮੈਂਬਰ ਕਿਵੇਂ ਬਣੇ? ਉਹ ਨੋਟ ਕਰਨ ਵਾਲੀ ਗੱਲ ਬੜੀ ਤਕੜੀ ਆ ਕਿ ਵਰਲਡ ਬੈਂਕ ਤੋਂ ਇੱਕ ਚਿੱਠੀ ਆਈ ਭਾਰਤ ਸਰਕਾਰ ਨੂੰ ਕਿ ਐਸਪੀ ਸ਼ੁਕਲਾ ਨੂੰ ਹਟਾਓ, ਇਹਦੀ ਥਾਂ ਤੇ ਅਨਵਰ ਉਲ ਹੁੱਡਾ ਨੂੰ ਅਪਾਇੰਟ ਕਰੋ। ਉਹ ਕੀਤਾ ਗਿਆ, ਉਸ ਅਧਿਕਾਰੀ ਨੂੰ ਹਟਾਇਆ ਗਿਆ, ਰਾਹ ਪੱਧਰਾ ਕਰ ਲਿਆ ਗਿਆ ਔਰ ਰਾਹ ਪੱਧਰਾ ਕਰਕੇ ਉਹ WTO ਦੇ ਉੱਤੇ ਸਾਈਨ, ਜਿਹੜਾ ਗੈਟ ਦੇ ਉੱਤੇ ਸਾਈਨ ਜ਼ਬਰਦਸਤੀ ਭਾਰਤ ਦੀ ਬਾਂਹ ਮਰੋੜ ਕੇ ਕਰਵਾਏ ਗਏ। ਇਹ ਸਾਈਨ ਹੁੰਦੇ ਨੇ 15 ਦਸੰਬਰ 1994 ਨੂੰ। ਮੇਰੇ ਦੋਸਤੋ, ਉਸ ਵੇਲੇ ਇਹਦਾ ਨਾਂ ਗੈਟ ਸੀ। ਉੱਥੋਂ ਤੱਕ 95 ਚ ਜਾ ਕੇ ਇਸ ਪੂਰੇ ਸਿਸਟਮ ਨੂੰ ਲਾਗੂ ਕਰਨਾ, ਕਿਵੇਂ ਕਰਨਾ, ਜਿਹੜਾ ਸਮਝੌਤਾ ਹੋ ਗਿਆ ਉਹਨੂੰ ਲਾਗੂ ਕਿਵੇਂ ਕਰਵਾਉਣਾ, ਉਹਦੇ ਲਈ ਇੱਕ ਸੰਸਥਾ ਬਣੀ। ਪਹਿਲਾਂ ਇਹ ਕੇਵਲ ਇੱਕ ਦਸਤਾਵੇਜ਼ ਸੀ, ਇੱਕ ਪੇਪਰਾਂ ਦਾ ਥੱਬਾ ਸੀ। ਉਸ ਤੋਂ ਬਾਅਦ WTO ਨਾਂ ਦੀ ਇੱਕ ਸੰਸਥਾ ਬਣਾਉਂਦੇ ਆ ਔਰ ਉਸ ਸੰਸਥਾ ਦੇ ਅੰਡਰ ਇਹਨੂੰ ਲਿਆ ਕੇ ਉਹਦੇ ਰਾਹੀਂ ਇਹ ਵਰਕ ਸ਼ੁਰੂ ਹੁੰਦਾ ਹੈ। ਔਰ ਸਾਡੇ ਲਈ ਘਾਤਕ ਇਸ ਲਈ ਹੈ ਪਿਆਰਿਓ ਕਿ ਉਹਦੇ ਵਿੱਚ ਹੋਰ ਜੋ ਖਤਰਨਾਕ ਗੱਲ ਲਿਖੀ, ਉਹ ਬੜੀ ਇੰਪੋਰਟੈਂਟ ਹੈ। ਉਹਦੇ 'ਚ ਕਿਹਾ ਕਿ ਅਗਰ ਇਹ ਜਿਹੜਾ ਦਸਤਾਵੇਜ਼ ਅੱਜ ਬਣਾ ਲਿਖਿਆ ਜਾ ਰਿਹਾ, ਸਾਈਨ ਹੋ ਰਿਹਾ ਹੈ, ਇਸ ਦਸਤਾਵੇਜ਼ ਦਾ ਕੋਈ ਵੀ ਨਿਯਮ ਅਗਰ ਭਾਰਤ ਦੇ ਸੰਵਿਧਾਨ ਦੇ ਕਿਸੇ ਵੀ ਕਾਨੂੰਨ ਦੇ ਖਿਲਾਫ ਜਾਂਦਾ ਹੈ, ਤਾਂ ਭਾਰਤ ਨੂੰ ਆਪਣੇ ਸੰਵਿਧਾਨ ਦਾ ਕਾਨੂੰਨ ਬਦਲਣਾ ਪਏਗਾ, ਇਹਦਾ ਨਿਯਮ ਨਹੀਂ ਬਦਲਿਆ ਜਾਏਗਾ। ਇਹ ਸਪਸ਼ਟ ਹੋ ਗਈ ਗੱਲ ਆ ਕਿ ਉਸ ਵੇਲੇ ਦੀਆਂ ਸਰਕਾਰਾਂ ਨੇ ਭਾਰਤ ਨੂੰ ਮੁੜ ਦੁਬਾਰਾ ਉਹਨਾਂ ਲੋਕਾਂ ਦਾ ਗੁਲਾਮ ਕਰਤਾ ਜਦੋਂ ਸਾਡਾ ਸੰਵਿਧਾਨ ਗੁਲਾਮ ਹੋ ਗਿਆ। ਮੇਰੇ ਮਿੱਤਰੋ, ਇਮਾਨਦਾਰੀ ਨਾਲ ਦੱਸੋ, ਗੱਲ ਸਮਝ ਆਈ? ਕਿਉਂ ਵੀ ਦੋਸਤੋ, ਨੌਜਵਾਨੋ ਦੱਸਿਓ, ਹੋਇਆ ਦੁਬਾਰਾ ਗੁਲਾਮ ਜਾਂ ਨਹੀਂ ਹੋਇਆ? ਇਸੇ ਗੱਲ ਦੀ ਲੜਾਈ ਹੈ। ਹੁਣ ਅੰਦਾਜ਼ਾ ਲਾ ਕੇ ਦੇਖਿਓ, WTO ਕਹਿੰਦਾ ਅਮਰੀਕਾ ਨੇ ਇਹ ਜਿਹੜਾ ਆਪਣਾ ਸਮਝੌਤਾ ਸੀ, ਇਹਦੇ ਲਈ ਉਹਨਾਂ ਨੇ ਟਾਈਮ ਪੀਰੀਅਡ ਦਿੱਤਾ ਸੀ, ਗ੍ਰੇਸ ਪੀਰੀਅਡ 10 ਸਾਲ ਦਾ, ਤੇ 10 ਸਾਲ ਦੇ ਵਿੱਚ ਵਿੱਚ ਇਹ ਮੁਲਕ ਇਹਨੂੰ ਲਾਗੂ ਕਰਨਗੇ। ਉਹ ਲਾਗੂ ਹੋਣਾ ਸੀ 2004 ਦੇ ਵਿੱਚ। ਇੱਕ ਸਾਲ ਹੋਰ ਗ੍ਰੇਸ ਪੀਰੀਅਡ ਵਧਾ ਦਿੱਤਾ ਗਿਆ, ਇਹ 2005 ਚ ਲਾਗੂ ਹੋਇਆ। ਹੁਣ 2005 ਚ ਲਾਗੂ ਹੋ ਗਿਆ।
ਉਸ ਤੋਂ ਅੱਗੇ ਸਾਡੇ ਲਈ MSP ਆ, ਜਿਹੜੇ ਬਹੁਤ ਸਾਰੇ ਵੀਰ ਇਹ ਕਹਿ ਦਿੰਦੇ ਨਾ ਕਿ ਯੂਨੀਅਨਾਂ ਕਰਦੀਆਂ ਕੀ ਹੈ। ਕਦੇ ਕਦੇ ਤਾਂ ਰੋਣ ਆਉਂਦਾ ਯਾਰ ਸੋਚ ਕੇ ਵੀ ਸਾਰੀ ਉਮਰ ਲਾਤੀ ਯਾਰ ਤੁਹਾਡੀ ਖਾਤਰ, ਤੇ ਤੁਸੀਂ ਹਜੇ ਵੀ ਕਹਿੰਦੇ ਵੀ ਯੂਨੀਅਨਾਂ ਕਰਦੀਆਂ ਕੀ ਹੈ। ਅੱਜ ਤੱਕ ਇਹ 2005 ਚ ਤੁਹਾਡੀ MSP ਖਤਮ ਹੋ ਜਾਣੀ ਸੀ ਲੋਕੋ, ਅੱਜ ਤੱਕ ਜੇ ਜਿਉਂਦੀ ਹੈ ਤਾਂ ਯੂਨੀਅਨਾਂ ਦੀ ਬਦੌਲਤ ਜਿਉਂਦੀ ਹੈ। ਯੂਨੀਅਨਾਂ ਨੇ ਪਿੱਛੇ ਪੈਰ ਨਹੀਂ ਪੱਟਣ ਦਿੱਤਾ ਸਰਕਾਰ ਨੂੰ, ਅੜੇ ਖੜੇ ਆ। ਆ ਜਿਹੜਾ ਪੀਸ ਕਲੌਜ਼ ਦੀ ਗੱਲ ਕਰਕੇ ਗਏ ਨੇ ਮੇਰੇ ਤੋਂ ਪਹਿਲਾਂ ਪਾਂਧੀ ਸਾਹਿਬ, ਪੀਸ ਕਲੌਜ਼ ਦਾ ਮਤਲਬ ਇਹ ਹੈ ਉਹਨੂੰ ਜਿਉਂਦਿਆਂ ਰੱਖਿਆ ਹੋਇਆ, ਜੇ ਮਾੜਾ ਮੋਟਾ ਤੁਹਾਡੀਆਂ ਜਥੇਬੰਦੀਆਂ ਤੇ ਤੁਹਾਡੇ ਦਬਾਅ ਨੇ ਰੱਖਿਆ ਹੋਇਆ, ਇਹ ਤੁਹਾਡੇ ਪ੍ਰੈਸ਼ਰ ਕਰਕੇ ਆ। ਨਹੀਂ ਤਾਂ ਜਿੱਦਾਂ ਪੀਸ ਕਲੌਜ਼ ਚੱਕਿਆ ਗਿਆ, ਪੀਸ ਕਲੌਜ਼ ਦੇ ਨਾਲ ਹੀ ਤੁਹਾਡੀ ਫਸਲ ਖਰੀਦੀ ਜਾ ਰਹੀ ਹੈ, ਨਹੀਂ ਤਾਂ ਨਹੀਂ ਖਰੀਦੀ ਜਾਣੀ। WTO ਕਹਿੰਦਾ ਕਿ 10% ਤੋਂ ਵੱਧ ਤੁਸੀਂ ਆਪਦੇ ਲੋਕਾਂ ਦੀ ਫਸਲ ਦੀ ਪ੍ਰੋਕਿਉਰਮੈਂਟ ਨਹੀਂ ਕਰ ਸਕਦੇ, ਇਹ ਕਿਹਾ ਹੈ। ਲੇਕਿਨ ਅਸੀਂ ਕੀ ਮੰਗ ਰਹੇ ਹਾਂ? ਅਸੀਂ ਮੰਗ ਰਹੇ ਹਾਂ ਕਿ ਦਾਣਾ ਦਾਣੇ ਦੀ ਪ੍ਰੋਕਿਉਰਮੈਂਟ ਹੋਵੇ। ਟੱਕਰ ਫਿਰ ਕਿਹਦੇ ਨਾਲ ਹੋ ਗਈ, ਅੰਦਾਜ਼ਾ ਲਾਓਗਾ, ਸੋਚੋਗਾ ਭਲਾ ਫਿਰ ਟੱਕਰ ਕਿਹਦੇ ਨਾਲ ਹੈ? ਉਸ ਤਾਕਤ ਨਾਲ ਟੱਕਰ ਹੈ ਨਾ। ਇਹ ਤਾਕਤ ਦੇ ਨਾਲ ਜੇ ਲੜਨਾ ਹੈ ਤਾਂ ਬੜੀ ਅਕਲ ਨਾਲ ਲੜਨਾ ਪਏਗਾ, ਦਿਮਾਗ ਨਾਲ ਲੜਨਾ ਪਏਗਾ, ਜਿੱਤਣਾ ਪਏਗਾ। ਇਹ ਲੜਾਈ ਜਿੱਤਣੀ ਪਏਗੀ। ਅਗਰ ਤੁਸੀਂ ਇਹ ਲੜਾਈ ਨਾ ਜਿੱਤ ਸਕੇ, ਮੈਂ ਦਾਅਵੇ ਨਾਲ ਗੱਲ ਕਰਦਾ ਮੇਰੇ ਦੋਸਤੋ, ਉਹ ਦਿਨ ਦੂਰ ਨਹੀਂ ਜਦੋਂ ਕਿਸਾਨ ਕਿਸਾਨ ਨਹੀਂ ਰਹੇਗਾ, ਕਿਸਾਨ ਮਜ਼ਦੂਰ ਬਣੇਗਾ। ਪਿਛਲੇ ਦਿਨਾਂ 'ਚ ਵਰਲਡ ਬੈਂਕ ਦੇ ਹਵਾਲੇ ਤੋਂ ਇੱਕ ਖਬਰ ਨਿਕਲੀ ਹੈ, ਇੱਥੇ ਪਤਾ ਨਹੀਂ ਨੈਟ ਦੀ ਪ੍ਰੋਬਲਮ ਆਉਣ ਕਰਕੇ ਕੁਝ ਸਾਹਮਣੇ ਨਹੀਂ ਆ ਰਿਹਾ। ਉਹਦੇ 'ਚ ਕੀ ਕਿਹਾ ਹੈ? ਉਹਦੇ 'ਚ ਇਹ ਕਿਹਾ, वर्ल्ड बैंक ने अपनी नीति स्पष्ट करते हुए कहा कि हमें भारत में किसान नहीं चाहिए। ਹਿੰਦੀ ਚ ਹੈ, ਮੈਂ ਤਾਂ ਹਿੰਦੀ ਚ ਬੋਲ ਕੇ ਦੱਸਿਆ, ਇੰਨੀ ਕੁ ਤਾਂ ਸਮਝ ਲਓਗੇ ਸਾਰੇ ਆਪਾਂ। हमें भारत में किसान नहीं चाहिए, हमें यहां मजदूर चाहिए। यहां का छोटा किसान, ਛੋਟਾ, ਆ ਤੁਸੀਂ ਜਿਹੜੇ ਬੈਠੇ ਹੋ, यहाँ का छोटा किसान कभी खाद पे, कभी बीज पे, कभी पानी पे, कभी बिजली पे सब्सिडी मांगता रहता है। इसके लिए इससे हाथ से जमीन पकड़कर बड़े बड़े समूहों को बनाकर कारपोरेट के हाथ में एग्रीकल्चर देने की जरूरत है मेरे दोस्तों। ਇਹ ਸਪਸ਼ਟ ਕੀਤੀ ਗਈ ਹੈ ਨੀਤੀ। ਲੜਾਈ ਇਹ ਆ। ਹੁਣ ਸੋਚਿਓ।